ਮੈਂ ਸੁਨਿਆਰੇ ਦਾ ਕੰਮ ਕਰਦਾ ਸਾਂ ਤੇ ਉਹ ਲੇਬਰ ਤੇ ਕੰਮ ਕਰਦਾ ਸਾਂ ਮੈਂ, ਮਤਲਬ ਕਿ ਉਹ ਕੰਮ ਕਾਫੀ ਸੀ ਮੇਰਾ। ਕੰਮ ਘਟਣ ਤੋਂ ਬਾਅਦ ਉਸ ਤੋਂ ਬਾਅਦ ਮੈਂ ਡਿਪਰੈਸ਼ਨ 'ਚ ਗਿਆ ਹਾਂ। ਇੱਕ ਸਾਲ ਮੈਂ ਡਿਪਰੈਸ਼ਨ 'ਚ ਰਿਹਾ ਹਾਂ। ਮਹਾਰਾਜ ਨੇ ਮੈਨੂੰ ਕਾਰੋਬਾਰ ਉੱਥੇ ਠੰਡੀ ਮਿੱਠੀ ਸ਼ਰਦਾਈ ਦਾ ਕਾਰੋਬਾਰ ਬਖਸ਼ਿਆ। ਠੰਡੀ ਮਿੱਠੀ ਸ਼ਰਦਾਈ ਲਾਣੀ ਚਾਲੂ ਕੀਤੀ। ਉਸ ਤੋਂ ਬਾਅਦ ਬੜੀ ਚੜ੍ਹਦੀ ਕਲਾ ਹੋਈ ਮਹਾਰਾਜ ਗੁਰੂ ਰਾਮਦਾਸ ਗੁਰੂ ਤੇਗ ਬਹਾਦਰ ਦੀ ਕਿਰਪਾ ਹੋਈ ਮਹਾਰਾਜ ਦੀ, ਬਹੁਤ ਕੰਮ ਚੱਲਿਆ ਮੇਰਾ। ਸਰਦੀਆਂ ਚੜ੍ਹਦੀਆਂ ਦੀਵਾਲੀ ਦੇ ਲਾਗੇ ਅਸੀਂ ਸਾਗ ਮਕਈ ਰੋਟੀ ਚਾਲੂ ਕਰਤੀ ਸੀ ਤੇ ਹੁਣ ਚਾਰ ਮਹੀਨੇ ਹੋ ਗਏ ਸਾਨੂੰ ਸਾਗ ਤੇ ਮਕਈ ਰੋਟੀ ਬਣਾ ਰਹੇ ਹਾਂ। ਤੇ ਮੈਂ ਰਾਸ ਹੈਗੀ ਥੋੜ੍ਹੀ ਜਿਹੀ ਮੇਰੇ ਕੋਲ ਛੇ ਸੱਤ ਸੌ ਗ੍ਰਾਮ ਚਾਂਦੀ ਦੀ, ਮੈਂ ਉਹ ਵੇਚ ਕੇ ਆਪਣੀ ਆਪਣਾ ਸਾਈਕਲ ਲਿੱਤਾ, ਜੋ ਵੀ ਆ ਭਾਂਡੇ ਲਿੱਤੇ, ਸਮਾਨ ਲਿੱਤਾ ਸਾਰਾ ਉਹ ਲੈ ਕੇ ਤੇ ਫਿਰ ਮੈਂ ਸੋਚਿਆ ਇਹ ਕੰਮ ਚਾਲੂ ਕਰਾਂਗਾ ਸਾਈਕਲ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਹੈਰੀਟੇਜ ਸਟਰੀਟ ਦੇ ਉੱਤੇ ਤੇ ਦੱਸ ਦਈਏ ਕਿ ਅੱਜ ਅਸੀਂ ਤੁਹਾਨੂੰ ਅਕਸਰ ਤੁਸੀਂ ਪਹਿਲਾਂ ਵੇਖਿਆ ਹੋਊਗਾ ਕਿ ਕਈ ਜੋ ਅ, ਨੌਜਵਾਨਾਂ ਵੱਲੋਂ, ਕਈ ਬਜ਼ੁਰਗਾਂ ਵੱਲੋਂ ਜਿਹੜਾ ਇੱਕ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ। ਕਈ ਕੰਮ ਤੋਂ ਟੁੱਟੇ ਹੁੰਦੇ ਨੇ ਤਾਂ ਉਸ ਤੋਂ ਬਾਅਦ ਜਿਹੜਾ ਆ ਆਪਣਾ ਘਰ ਚਲਾਉਣ ਵਾਸਤੇ ਜੋ ਅ, ਵੱਖ-ਵੱਖ ਕੰਮ ਖੋਲ੍ਹੇ ਜਾਂਦੇ ਉਹਨਾਂ ਵੱਲ। ਤਾਂ ਅੱਜ ਅਸੀਂ ਜਿਸ ਕਿੱਤੇ ਦੇ ਨਾਲ ਤੁਹਾਨੂੰ ਜਾਣੂ ਕਰਾਉਣ ਜਾ ਰਹੇ ਹਾਂ, ਉਹਨਾਂ ਵੱਲੋਂ ਗੁਰਸਿੱਖ ਵੀਰ ਹੈਗੇ ਨੇ, ਉਹਨਾਂ ਵੱਲੋਂ ਜਿਹੜਾ ਖਾਸ ਤੌਰ ਦੇ ਉੱਤੇ ਜੋ ਸਾਗ ਤੇ ਮੱਕੀ ਦੀ ਰੋਟੀ ਦੀ ਜਿਹੜੀ ਅ, ਸੇਵਾ ਆ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਜੋ ਆ ਇੱਥੇ ਅ, ਲਗਾਈ ਜਾਂਦੀ ਆ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਵਰਿੰਦਰ ਸਿੰਘ ਜੀ ਖਾਸ ਤੌਰ ਦੇ ਉੱਤੇ ਆਪਣੇ ਸਾਈਕਲ ਦੇ ਉੱਤੇ, ਕਿਉਂਕਿ ਕੋਈ ਦੁਕਾਨ ਨਹੀਂ, ਕੋਈ ਕੁਝ ਨਹੀਂ, ਸਿਰਫ ਸਾਈਕਲ ਦੇ ਉੱਤੇ ਜੋ ਹੈ ਵਿਸ਼ੇਸ਼ ਤੌਰ ਦੇ ਉੱਤੇ ਜੋ ਇੱਕ ਮਾਈਕ ਲਗਾ ਕੇ ਤਾਂ ਇਸ ਰਾਹੀਂ ਜੋ ਹੈ ਸਾਰਿਆਂ ਨੂੰ ਜਾਗਰੂਕ ਕਰਾ ਰਹੇ ਨੇ। ਤੇ ਤੁਸੀਂ ਵੇਖ ਸਕਦੇ ਹੋ ਕਿ ਅ, ਜੋ ਸਰਸੋਂ ਕਾ ਸਾਗ ਮੱਕੀ ਕੀ ਰੋਟੀ, ਤਾਂ ਇਹ ਜੋ ਅ, ਖਾਸ ਤੌਰ ਤੇ ਇਹਨਾਂ ਵੱਲੋਂ ਜਿਹੜਾ ਇੱਥੇ ਅ, ਸੰਗਤਾਂ ਨੂੰ ਵੀ ਛਕਾਇਆ ਜਾਂਦਾ ਤੇ ਨਾਲ ਦੀ ਨਾਲ ਅ, ਜਿਹੜੇ ਡਰਾਈਵਰ ਵੀਰ ਨੇ ਉਹਨਾਂ ਨੂੰ ਵੀ ਵਿਸ਼ੇਸ਼ ਤੌਰ ਦੇ ਉੱਤੇ ਛਕਾਇਆ ਜਾਂਦਾ। ਸਾਡੇ ਨਾਲ ਮੌਜੂਦ ਹੈਗੇ ਨੇ ਵਰਿੰਦਰ ਜੀ। ਤਾਂ ਵਰਿੰਦਰ ਜੀ, ਸਭ ਤੋਂ ਪਹਿਲਾਂ ਅ, ਕੀ ਕਹਿਣਾ ਚਾਹੋਗੇ, ਕਿਉਂਕਿ ਅ, ਅਕਸਰ ਕੋਈ ਵੀ ਜੋ ਦੁਕਾਨ ਚਲਾਉਂਦਾ ਤਾਂ ਆਪਣੀ ਦੁਕਾਨ ਤੇ ਸਾਗ ਦੀ ਰੋਟੀ ਜਾਂ ਕੋਈ ਢਾਬਾ ਟਾਈਪ ਆਪਣਾ ਖੋਲ੍ਹਦਾ, ਤੁਸੀਂ ਸਾਈਕਲ ਤੇ ਕਿਉਂ ਕਰ ਰਹੇ ਹੋ?
ਮੈਂ ਬਈ ਪਹਿਲਾਂ ਮੈਂ ਸੁਨਿਆਰੇ ਦਾ ਕੰਮ ਕਰਦਾ ਸਾਂ ਤੇ ਉਹ ਲੇਬਰ ਤੇ ਕੰਮ ਕਰਦਾ ਸਾਂ ਮੈਂ, ਮਤਲਬ ਕਿ ਉਹ ਕੰਮ ਕਾਫੀ ਸੀ ਮੇਰਾ, ਮਤਲਬ ਕਿ ਮੈਨੂੰ ਕਾਫੀ ਰਾਸ ਵੀ ਆਉਂਦੀ ਸੀ ਤੇ ਕੰਮ ਵੀ ਵਪਾਰੀਆਂ ਦਾ ਮੈਂ ਕਰਦਾ ਹਾਂ। ਕਦੀ ਮੈਂ ਕਿਸੇ ਨਾਲ ਸੁਨਿਆਰੇ ਨਾਲ ਬੇਈਮਾਨੀ ਨਹੀਂ ਕੀਤੀ। ਮੈਂ ਕੰਮ ਕਰਦਾ ਰਿਹਾ, ਕੰਮ ਕਰਦਾ ਰਿਹਾ, ਉਹ ਕੰਮ ਘਟ ਗਿਆ, ਵੱਖਰੀ ਗੱਲ ਹੈ। ਕੰਮ ਘਟਣ ਤੋਂ ਬਾਅਦ ਉਸ ਤੋਂ ਬਾਅਦ ਮੈਂ ਡਿਪਰੈਸ਼ਨ 'ਚ ਗਿਆ ਹਾਂ। ਇੱਕ ਸਾਲ ਮੈਂ ਡਿਪਰੈਸ਼ਨ 'ਚ ਰਿਹਾ ਹਾਂ। ਉਸ ਤੋਂ ਬਾਅਦ ਕਿ ਨਾ ਮੇਰੀ ਕੁੜੀ ਬਿਮਾਰ ਹੋਈ ਸੀ, ਉਹਨੂੰ ਸ਼ੂਗਰ ਹੋ ਗਈ ਸੀ, ਇਨਫੈਕਸ਼ਨ ਵੀ ਹੋ ਗਈ ਸੀ। ਉਹ ਤੇਰਾਂ ਸਾਲ ਦੀ ਮੇਰੀ ਕੁੜੀ ਪੂਰੀ ਹੋ ਗਈ ਸੀ। ਤੇਰਾਂ ਸਾਲ ਦੀ ਕੁੜੀ ਪੂਰੀ ਹੋ ਗਈ। ਕਾਫੀ ਚਿਰ ਮੈਂ ਮਤਲਬ ਕਿ ਪਰੇਸ਼ਾਨ ਰਿਹਾ ਹਾਂ।
ਉਸ ਤੋਂ ਬਾਅਦ ਫਿਰ ਮੈਂ ਗੁਰੂ ਰਾਮਦਾਸ ਜੀ ਦੇ ਘਰ ਆ ਕੇ ਗੁਰੂ ਤੇਗ ਬਹਾਦਰ ਦੇ ਸਥਾਨ ਤੇ ਗੁਰੂ ਕੇ ਮਹਿਲ ਜਾ ਕੇ ਅਰਦਾਸ ਕੀਤੀ ਮਹਾਰਾਜ ਨੂੰ ਕਿ ਮਹਾਰਾਜ, ਮੇਰੇ ਕੋਲ ਕਾਰੋਬਾਰ ਨਹੀਂ ਹੈਗਾ ਤੇ ਮੇਰੀ ਇਸ ਤਰ੍ਹਾਂ ਧੀ ਵੀ ਚਲੇ ਗਈ ਹੈ ਤੇ ਮੇਰੀ ਇਹ ਪਰੇਸ਼ਾਨੀ ਖਤਮ ਕਰੋ। ਫਿਰ ਮਹਾਰਾਜ ਨੇ ਮੈਨੂੰ ਕਾਰੋਬਾਰ ਉੱਥੇ ਠੰਡੀ ਮਿੱਠੀ ਸ਼ਰਦਾਈ ਦਾ ਕਾਰੋਬਾਰ ਬਖਸ਼ਿਆ। ਠੰਡੀ ਮਿੱਠੀ ਸ਼ਰਦਾਈ ਲਾਣੀ ਚਾਲੂ ਕੀਤੀ। ਉਸ ਤੋਂ ਬਾਅਦ ਬੜੀ ਚੜ੍ਹਦੀ ਕਲਾ ਹੋਈ ਮਹਾਰਾਜ ਦੀ, ਗੁਰੂ ਰਾਮਦਾਸ ਗੁਰੂ ਤੇਗ ਬਹਾਦਰ ਦੀ ਕਿਰਪਾ ਹੋਈ ਮਹਾਰਾਜ ਦੀ, ਬਹੁਤ ਕੰਮ ਚੱਲਿਆ ਮੇਰਾ। ਤੇ ਉਸ ਤੋਂ ਬਾਅਦ ਫਿਰ ਮੈਨੂੰ ਕਹਿੰਦੇ ਸੀ ਗਰਮੀਆਂ 'ਚ ਕੀ ਲਾਓਗੇ? ਤੇ ਮੈਂ ਕਿਹਾ ਇਹਨਾਂ ਨੂੰ ਕਿ ਸਾਗ ਮਕਈ ਰੋਟੀ ਲਾਵਾਂਗੇ ਅਸੀਂ ਗਰਮੀਆਂ 'ਚ। ਜਦੋਂ ਫਿਰ ਸਰਦੀਆਂ ਚੜ੍ਹਦੀਆਂ, ਦੀਵਾਲੀ ਦੇ ਲਾਗੇ ਅਸੀਂ ਸਾਗ ਮਕਈ ਰੋਟੀ ਚਾਲੂ ਕਰਤੀ ਸੀ। ਤੇ ਹੁਣ ਚਾਰ ਮਹੀਨੇ ਹੋ ਗਏ ਸਾਨੂੰ ਸਾਗ ਤੇ ਮਕਈ ਰੋਟੀ ਬਣਾ ਰਹੇ ਹਾਂ, ਚੱਲਦੀ ਪਈ ਹੈ, ਮਹਾਰਾਜ ਦੀ ਕਿਰਪਾ ਬਹੁਤ ਜ਼ਿਆਦਾ।
ਪਰ ਜਿਸ ਤਰੀਕੇ ਨਾਲ ਤੁਸੀਂ ਸਾਗ ਤੇ ਮਕਈ ਦੀ ਰੋਟੀ ਬਣਾਉਂਦੇ ਹੋ, ਕਿਉਂਕਿ ਅਕਸਰ ਵੇਖਿਆ ਜਾਂਦਾ ਢਾਬਿਆਂ ਦੇ ਉੱਤੇ ਖਾਸ ਤੌਰ ਦੇ ਉੱਤੇ ਜਦੋਂ ਇੱਕ ਢਾਬਾ ਵੀ ਖੋਲ੍ਹਿਆ ਜਾਏ ਉਹ ਗੱਲ ਵੱਖਰੀ, ਪਰ ਸਾਈਕਲ ਤੇ ਕਿਉਂ ਤੁਸੀਂ ਇਹ ਚੀਜ਼ਾਂ ਮਤਲਬ ਕਰਦੇ ਹੋ?
ਬਾਬਾ ਜੀ, ਮੇਰੇ ਕੋਲ ਕੋਈ ਸਾਧਨ ਨਹੀਂ, ਕੋਈ ਦੁਕਾਨ ਨਹੀਂ ਹੈਗੀ, ਮੇਰੇ ਕੋਲ ਕੁਛ ਨਹੀਂ ਹੈਗਾ ਸੀਗਾ। ਮੈਂ ਇੱਕ ਬਹੁਤ ਗਰੀਬ ਬੰਦਾ ਹਾਂ, ਠੀਕ ਹੈ ਕਿ ਨਹੀਂ? ਮੇਰੇ ਕੋਲ ਕੀ ਸਿਰਫ ਪੈਸੇ ਥੋੜ੍ਹੇ ਬਹੁਤ ਹੈਗੇ ਸੀ, ਸਾਈਕਲ ਲੈਣ ਜੋਗੇ ਪੈਸੇ ਹੈਗੇ ਸੀ ਤੇ ਮੈਂ ਰਾਸ ਹੈਗੀ ਥੋੜ੍ਹੀ ਜਿਹੀ ਮੇਰੇ ਕੋਲ ਛੇ ਸੱਤ ਸੌ ਗ੍ਰਾਮ ਚਾਂਦੀ ਦੀ, ਮੈਂ ਉਹ ਵੇਚ ਕੇ ਆਪਣੀ ਆਪਣਾ ਸਾਈਕਲ ਲਿੱਤਾ, ਜੋ ਵੀ ਆ ਭਾਂਡੇ ਲਿੱਤੇ, ਸਮਾਨ ਲਿੱਤਾ ਸਾਰਾ ਉਹ ਲੈ ਕੇ ਤੇ ਫਿਰ ਮੈਂ ਸੋਚਿਆ ਇਹ ਕੰਮ ਚਾਲੂ ਕਰਾਂਗਾ ਸਾਈਕਲ ਤੋਂ। ਮੈਂ ਸਾਈਕਲ ਤੋਂ ਸਟਾਰਟ ਕੀਤਾ ਕੰਮ ਤੇ ਮੇਰਾ ਮਹਾਰਾਜ ਦੀ ਚੜ੍ਹਦੀ ਕਲਾ ਕੀਤੀ।
ਤਾਂ ਖਾਸ ਤੌਰ ਤੇ ਵੇਖਿਆ ਜਾਂਦਾ ਕਿ ਭਾਂਡੇ ਜਿਹੜੇ ਹੁੰਦੇ ਨੇ ਜਦੋਂ ਸਾਗ ਜਦੋਂ ਵਰਤਾਇਆ ਜਾਂਦਾ ਭਾਂਡੇ ਹੋਰ ਤਰ੍ਹਾਂ ਦੇ, ਪਰ ਤੁਹਾਡੇ ਭਾਂਡੇ ਜਿਹੜੇ ਆ ਵੱਖਰੇ ਆ।
ਬਾਬਾ ਜੀ, ਇਹ ਗਰਮ ਵਾਲਾ ਸਾਗ ਹੈਗਾ, ਇਹ 'ਚ ਸੱਤ ਘੰਟੇ ਸਾਗ ਗਰਮ ਰਹਿੰਦਾ ਵਾ।
ਜੀ।
ਇਹ 'ਚ ਸੱਤ ਘੰਟੇ ਸਾਗ ਗਰਮ ਹੀ ਰਹਿੰਦਾ ਵਾ।
ਜੀ। ਤਾਂ ਖਾਸ ਤੌਰ ਦੇ ਉੱਤੇ ਜੇ ਗੱਲ ਕਰ ਲਈਏ ਤਾਂ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਿੱਤੇ ਦੇ ਵਿੱਚ ਆਏ ਨੂੰ? ਕਿਉਂਕਿ ਜਦੋਂ ਘਾਟਾ ਪਿਆ ਉਸ ਤੋਂ ਬਾਅਦ ਨਾਲ ਹੀ ਮਤਲਬ ਇਹ ਇਹ ਕਿੱਤੇ ਚ ਆ ਗਏ ਸੀਗੇ ਤੁਸੀਂ?
ਬਾਬਾ ਜੀ, ਜਦੋਂ ਮੈਨੂੰ ਘਾਟਾ ਪਿਆ ਕਾਫੀ ਚਿਰ ਨਾ ਮੈਂ ਰਾਸ ਹੈਗੀ ਸੀ, ਮੈਂ ਖਾਂਦਾ ਪੀਂਦਾ ਰਿਹਾ, ਰੋਟੀ ਪਾਣੀ ਖਾਂਦਾ ਰਿਹਾ। ਹੁਣ ਜਦੋਂ ਰਾਸ ਮੁੱਕ ਗਈ ਫਿਰ ਮੇਰੇ ਕੋਲ ਪੰਜ ਸੱਤ ਸੌ ਗ੍ਰਾਮ ਰਾਸ ਰਹਿ ਗਈ ਸੀ। ਫਿਰ ਡਿਪਰੈਸ਼ਨ 'ਚ ਮੈਂ ਬਹੁਤ ਜ਼ਿਆਦਾ ਗਿਆ, ਠੀਕ ਹੋ ਗਿਆ, ਫਿਰ ਬਾਅਦ ਠੀਕ ਹੋਇਆ, ਫਿਰ ਮਹਾਰਾਜ ਦੀ ਕਿਰਪਾ ਆਈ, ਫਿਰ ਇਹ ਚਾਲੂ ਠੰਡੀ ਮਿੱਠੀ ਸ਼ਰਦਾਈ ਦਾ ਕੰਮ ਚਾਲੂ ਕੀਤਾ। ਫਿਰ ਉਹ ਮਹਾਰਾਜ ਨੇ ਬਹੁਤ ਚੜ੍ਹਦੀ ਕਲਾ ਕੀਤੀ। ਉਸ ਤੋਂ ਬਾਅਦ ਫਿਰ ਮਹਾਰਾਜ ਨੇ ਹੁਣ ਆਹ ਸਾਗ ਮਕਈ ਰੋਟੀ ਦਾ ਬਖਸ਼ਿਆ ਕਾਰੋਬਾਰ, ਇਹ ਵੀ ਚੱਲਣ ਦਿਆ ਹੁਣ ਬਹੁਤ ਵਧੀਆ।
ਤਾਂ ਜਦੋਂ ਵਿਸ਼ੇਸ਼ ਤੌਰ ਦੇ ਉੱਤੇ ਜੇ ਗੱਲ ਕਰ ਲਈਏ ਤਾਂ ਕਿੱਥੇ ਕਰਕੇ, ਕਿਉਂਕਿ ਇਹ ਖਾਸ ਜਿਹਾ ਤੁਸੀਂ ਆਪਣਾ ਕਾਰੋਬਾਰ ਚਲਾਉਂਦੇ ਹੋ, ਬਹੁਤ ਵਧੀਆ ਗੱਲ ਆ, ਹੱਥੀਂ ਕਿਰਤ ਕਰਨੀ ਚਾਹੀਦੀ ਆ। ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਕਿੱਥੇ ਕਰਕੇ ਖਾਸ ਤੌਰ ਤੇ, ਕਿਉਂਕਿ ਜਿਹੜੇ ਵੀ ਦਰਸ਼ਕ ਵੀਡੀਓ ਦੇਖ ਰਹੇ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿੱਥੇ ਕਰਕੇ।
ਬਾਬਾ ਜੀ, ਆ ਮੈਂ ਚੌਂਕ 'ਚ ਖਲੋਣਾ ਇੱਥੇ ਆ ਸਕੂਟੀ ਵਾਲਿਆਂ ਦੇ ਸਾਹਮਣੇ ਹੀ। ਇੱਥੇ ਮੈਂ ਖਲੋਣਾ ਵਾਂ, ਜਾਂ ਫਿਰ ਮਤਲਬ ਕਿ ਜਾਂ ਘੋੜੇ ਵਾਲਾ ਚੌਂਕ ਨੀ ਗਾ, ਉੱਥੇ ਜ਼ਿਆਦਾ ਹੁੰਦਾ ਮੈਂ, ਇੱਧਰ ਘੱਟ ਹੁੰਦਾ ਵਾਂ।
ਤੇ ਕਦੇ ਲੱਗਦਾ ਨਹੀਂ ਕਿ ਮਤਲਬ ਜਿੱਦਾਂ ਜਿਸ ਤਰੀਕੇ ਨਾਲ ਕਾਰੋਬਾਰ ਹੋਵੇ, ਸੁਨਿਆਰੇ ਦਾ ਕੰਮ ਬੜਾ ਕਹਿ ਸਕਦੇ ਕਿ ਸ਼ਾਹੀ ਕੰਮ ਮੰਨਿਆ ਗਿਆ, ਤਾਂ ਉਸ ਤੋਂ ਬਾਅਦ ਜਦੋਂ ਹਾਲਾਤ ਮਾੜੇ ਹੋਣੇ ਤਾਂ ਕਿਸੇ ਨੇ ਬਾਂਹ ਨਹੀਂ ਫੜੀ ਉਹ ਦਿਨਾਂ ਦੇ ਵਿੱਚ ਕਿ ਹਾਂ ਫੇਰ ਤੋਂ ਹੀ ਕੰਮ ਸ਼ੁਰੂ ਕਰ?
ਕੋ ਕੋਈ ਨਹੀਂ ਬਾਂਹ ਫੜਦਾ, ਪਰਮੇਸ਼ਰ ਹੀ ਬਾਂਹ ਫੜਦਾ ਹੈ। ਕੋਈ ਕਾ- ਕੋਈ ਨਹੀਂ ਬਾਂਹ ਫੜਦਾ। ਅਸੀਂ ਜਿੰਨਾ ਮਰਜ਼ੀ ਵਪਾਰੀਆਂ ਨੂੰ ਕੰਮ ਕਰਕੇ ਪੈਸੇ ਕਮਾ ਕੇ ਦਈਏ, ਠੀਕ ਹੈ ਕਿ ਨਹੀਂ? ਮੰਨ ਲਓ ਉਹਨਾਂ ਨੇ ਇਹ ਨਹੀਂ ਵੇਖਣਾ ਕਿ ਜਦੋਂ ਮਹਾਰਾਜ ਹੀ ਬਾਂਹ ਫੜਦਾ ਪਰਮੇਸ਼ਰ, ਕੋਈ ਕਿਸੇ ਦੀ ਬਾਂਹ ਨਹੀਂ ਫੜ ਸਕਦਾ।
ਘਰ ਦੇ ਵਿੱਚ ਘਰ ਦੇ ਵਿੱਚ ਖਾਸ ਤੌਰ ਤੇ ਹੁਣ ਕੌਣ ਕੌਣ ਹੈਗਾ?
ਖਾਸ ਕਰਦੇ ਮੇਰੀ ਘਰ ਦੀ ਆ, ਮੇਰੇ ਦੋ ਬੱਚੇ ਆ, ਇੱਕ ਮੇਰੀ ਸੱਸ ਰਹਿੰਦੀ ਨਾਲ ਵਿੱਚ।
ਤਾਂ ਘਰ ਦੇ ਗੁਜ਼ਾਰਾ ਕਿਵੇਂ ਹੋਣ ਦਿਆ, ਹਾਲਾਤ ਕਿਵੇਂ ਦੇ ਘਰ?
ਘਰ ਦੇ ਹਾਲਾਤ ਹੁਣ ਠੀਕ ਹੋਏ ਮਹਾਰਾਜ ਦੇ, ਹੁਣ ਕਿਰਪਾ ਹੋਈ ਮਹਾਰਾਜ ਦੀ ਹੈ। ਜਦੋਂ ਦਾ ਮੈਂ ਕੰਮ ਸ਼ੁਰੂ ਕੀਤਾ, ਵਧੀਆ ਰੋਟੀ ਖਾਂਦੇ ਅਸੀਂ।
ਕਹਿੰਦੇ ਘਰ ਦੀ ਵੀ ਥੋੜੀ ਢਿੱਲੀ ਤਾਂ
ਹਾਂ, ਮੇਰੇ ਬੁਖਾਰ, ਉਹ ਘਰ ਦੇ ਨੂੰ ਬੁਖਾਰ ਰਹਿੰਦਾ, ਪਰ ਫਿਰ ਵੀ ਉਹ ਰੋਟੀ ਪਕਾਉਂਦੇ ਨੇ ਫਿਰ ਵੀ।
ਮਤਲਬ ਠੀਕ ਹੋਣ ਦੇ ਬਾ ਨਾ ਹੋਣ ਦੇ ਬਾਵਜੂਦ ਵੀ ਜਿਹੜਾ ਨਾਲ ਤੁਹਾਡੇ ਪੂਰਾ ਸਾਥ ਦਿੰਦੇ।
ਹਾਂਜੀ, ਨਾਲ ਫਿਰ ਵੀ ਸਾਥ ਦਿੰਦੇ। ਉਹ ਕਹਿੰਦੇ ਜਿੰਨਾ ਤੱਕ ਮੇਰੀ ਜਾਨ ਹੈਗੀ, ਮੈਂ ਜਾਨ ਆਪਣਾ ਪੂਰਾ ਹੀ ਲਾਵਾਂਗੇ, ਸਾਥ ਦੇਵਾਂਗੇ। ਜਿੰਨਾ ਤੱਕ ਜ਼ਿੰਦਗੀ ਹੈਗੀ, ਕਹਿੰਦੇ ਮੈਂ ਪੂਰਾ ਸਾਥ ਦੇਵਾਂਗੇ ਤੇਰੇ ਨਾਲ।
ਮਤਲਬ ਅਹ, ਕਿੰਨੇ ਕੁ ਰੁਪਏ ਦੀ ਪਲੇਟ ਜਿਹੜੀ ਤੁਸੀਂ ਇੱਥੇ ਵੇਚ?
ਮੈਂ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਦਾ, ਪਰ ਉਹ ਖੁਦ ਹੀ ਆਪਣੀ ਮਰਜ਼ੀ ਨਾਲ ਲਾਉਂਦੇ ਆ। ਮੈਂ ਉਹਨਾਂ ਨੂੰ ਕਹਿੰਦਾ, ਮੈਂ ਕਿਹਾ ਚਲੋ ਤੁਹਾਡੇ ਕੋਲ ਨਹੀਂ ਕੰਮ ਹੁੰਦਾ, ਅਸੀਂ ਦੁਪਹਿਰੇ ਨਾ ਜਾਇਆ ਕਰ, ਰਾਤ ਨੂੰ ਚੱਲ ਜਾ ਕਰਾਂਗੇ। ਉਹ ਪਰ ਕਹਿੰਦੇ ਆ ਕਿ ਕੋਈ ਗੱਲ ਨਹੀਂ, ਹਿੰਮਤ ਨਹੀਂ ਛੱਡਦੇ, ਉਹ ਫਿਰ ਵੀ ਪਕਾਉਂਦੇ ਆ। ਉਹ ਕਹਿੰਦੇ ਜਿੰਨਾ ਮੇਰੇ ਕੋਲ ਕੰਮ ਹੋਊਗਾ ਮੈਂ ਕਰਾਂਗਾ।
ਮਨ ਦੇ ਵਿੱਚ ਕਦੀ ਆਉਂਦਾ ਕਿ ਐਡੇ ਵਧੀਆ ਕੰਮ ਤੋਂ ਅੱਜ ਮਤਲਬ ਫੇਰ ਵੀ ਕਿਤੇ ਨਾ ਕਿਤੇ ਕਿਰ- ਕਿਰਤ ਕਰ ਰਹੇ ਹੋ, ਵਧੀਆ ਗੱਲ ਆ, ਪਰ ਕਿਤੇ ਰਾ- ਅਹ ਮਤਲਬ ਉਹ ਸ਼ਾਹੀ ਕੰਮ ਤੋਂ? ਹਾਂ,
ਉਹ ਬਾਬਾ ਜੀ ਚੀਜ਼ ਨੂੰ ਭੁੱਲ ਹੀ ਗਏ ਅਸੀਂ ਕਿ ਜਿਹੜਾ ਕੰਮ ਕਰਦੇ ਹਾਂ। ਅਸੀਂ ਕਹਿੰਦੇ ਜਿਹੜਾ ਮਹਾਰਾਜ ਨੇ ਕਾਰੋਬਾਰ ਬਖਸ਼ਦਾ, ਉਹ 'ਚ ਹੀ ਅਸੀਂ ਖੁਸ਼ ਹੈਗੇ ਹੁਣ।
ਬੇਟੀ ਦਾ ਚੇਤਾ ਆਉਂਦਾ?
ਬੇਟੀ ਦੇ ਬਾਬਾ ਜੀ ਯਾਦ ਤਾਂ ਬੜੀ ਹੁੰਦੀ ਆ, ਜਿਹੜੀ ਉਹਦੀ ਮਾਂ ਬਹੁਤ ਰੋਂਦੀ ਏ, ਉਹ ਹਜੇ ਤੱਕ ਯਾਦ ਕਰਕੇ ਰੋਂਦੀ। ਦੋ ਤਿੰਨ ਸਾਲ ਹੋ ਗਏ ਇਸ ਗੱਲ ਨੂੰ ਕਿ ਬਹੁਤ ਮਤਲਬ ਕਿ ਰੋਂਦੀ ਹੈ ਵੀ ਤੇ ਰੋਂਦੀ। ਉਹਨੂੰ ਮੈਂ ਇੱਕ ਸਾਲ ਬਾਬਾ ਜੀ ਉਹਨੂੰ ਮੈਂ ਚੁੱਪ ਹੀ ਕਰਾਉਂਦਾ ਰਿਹਾ ਇੱਕ ਸਾਲ ਘਰ ਦੀ ਨੂੰ ਆਪਣੀ ਨੂੰ। ਉਹ ਬਹੁਤ ਜ਼ਿਆਦਾ ਉਹਨੇ ਬਗਰਾ ਕੀਤਾ ਬੇਟੀ ਦੇ ਬਣਾ 'ਚ। ਮੈਨੂੰ ਆਪ ਕਿਸੇ ਵੇਲੇ ਬੜੀ ਯਾਦ ਆਉਂਦੀ ਉਹਦੀ ਕੁੜੀ ਦੀ। ਜਦੋਂ ਯਾਦ ਹੁੰਦੀ ਆ ਫਿਰ ਬਹੁਤ ਜ਼ਿਆਦਾ ਉਹਦੀ ਚੀਜ਼ਾਂ ਯਾਦ ਹੁੰਦੀਆਂ ਕਿ ਆਹ ਇਸ ਤਰ੍ਹਾਂ ਕਰਦੀ ਹੁੰਦੀ ਸੀ, ਇਸ ਤਰ੍ਹਾਂ ਕਰਦੀ ਹੁੰਦੀ ਸੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਅ, ਜਿਸ ਤਰੀਕੇ ਦੇ ਨਾਲ ਇਹਨਾਂ ਸਰਦਾਰ ਸਾਹਿਬ ਵੱਲੋਂ ਜਿਹੜਾ ਆਪਣੇ ਇੱਕ ਸਾਈਕਲ ਦੇ ਉੱਤੇ, ਕਿਉਂਕਿ ਪਹਿਲਾਂ ਇੱਕ ਬੜਾ ਵਧੀਆ ਕੀਤਾ ਸੀਗਾ, ਸੁਨਿਆਰੇ ਦਾ ਕੰਮ ਸੀਗਾ, ਬੜਾ ਵਧੀਆ ਕੰਮ ਹੁੰਦਾ ਸੀਗਾ ਇਹਨਾਂ ਦਾ, ਪਰ ਉਸ ਤੋਂ ਬਾਅਦ ਜਦੋਂ ਘਾਟਾ ਪੈਂਦਾ ਤਾਂ ਡਿਪਰੈਸ਼ਨ 'ਚ ਜਾਣ ਤੋਂ ਬਾਅਦ ਇਹਨਾਂ ਵੱਲੋਂ ਜਿਹੜਾ ਆਪਣਾ ਇੱਕ ਕਿੱਤਾ ਸ਼ੁਰੂ ਕੀਤਾ ਜਾਂਦਾ ਆਪਣੇ ਇੱਕ ਸਾਈਕਲ ਦੇ ਉੱਤੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਮਹਿਜ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦੋ ਸੌ ਮੀਟਰ ਦੀ ਦੂਰੀ ਤੋਂ ਇਹ ਖੜ ਕੇ ਜੋ ਹੈ ਇਸ ਚੌਂਕ ਦੇ ਵਿੱਚ ਆਪਣੇ ਸਾਈਕਲ ਦੇ ਉੱਤੇ ਸਾਗ ਤੇ ਰੋਟੀ ਦੀ ਜਿਹੜੀ ਹੈ ਇੱਥੇ ਅ, ਦੁਕਾਨ ਚਲਾਉਂਦੇ ਨੇ। ਤਾਂ ਇਹਨਾਂ ਵੱਲੋਂ ਇੱਥੇ ਦੁਕਾਨ ਚਲਾ ਕੇ ਜੋ ਹੈ ਇੱਕ ਤਰੀਕੇ ਨਾਲ ਸੇਵਾ ਵੀ ਕੀਤੀ ਜਾ ਰਹੀ ਆ। ਅ, ਜਿਹੜੇ ਵੀ ਸ਼ਰਧਾਲੂ ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਪੰਜਾਬ ਦੇ ਇਸ ਖਾਣੇ ਦੇ ਨਾਲ, ਵਿਰਾਸਤੀ ਖਾਣੇ ਦੇ ਨਾਲ ਵੀ ਜੋੜਿਆ ਜਾ ਰਿਹਾ ਤੇ ਨਾਲ ਦੀ ਨਾਲ ਅ, ਕਹਿ ਸਕਦੇ ਕਿ ਇੱਕ ਪੁਰਾਣਾ ਸਮਾਂ ਵੀ ਯਾਦ ਕਰਕੇ ਅੱਖਾਂ ਜ਼ਰੂਰ ਭਰ ਆਉਂਦੀਆਂ ਨੇ। ਪਰ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਵੀਰ ਸਾਡੀ ਇਹ ਵੀਡੀਓ ਵੇਖ ਰਹੇ ਨੇ, ਜ਼ਰੂਰ ਇੱਕ ਵਾਰੀ ਇਹਨਾਂ ਕੋਲ ਆਓ ਤੇ ਇਹਨਾਂ ਦੇ ਕੋਲ ਆ ਕੇ ਇੱਕ ਵਾਰੀ ਜ਼ਰੂਰ ਇਹ ਖਾਣਾ ਖਾ ਕੇ ਵੇਖੋ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।